ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆਪਾਂ ਪਿਛਲੀ ਵੀਡੀਓ 'ਚ ਮੁੱਖ ਵਰਗ ਪੈਂਤੀ ਅੱਖਰਾਂ ਦਾ ਪੜਿਆ ਹੈ, ਜਿਹਦੇ 'ਚ ਊੜੇ ਤੋਂ ਲੈ ਕੇ ਸੱਸੇ ਹਾਹੇ ਤੱਕ, ਹਾਹਾ ਹਰਮੰਦਰ ਸਾਹਿਬ ਤੱਕ ਆਪਾਂ ਪਹੁੰਚੇ ਸੀ। ਉਦੋਂ ਅਗਲਾ ਕਿਹੜਾ ਬੱਚਿਓ ਵਰਗ ਆ? ਕੱਕਾ ਵਰਗ। ਕੱਕੇ ਵਰਗ 'ਚ ਇਹ ਪੰਜ ਅੱਖਰ ਆਉਂਦੇ ਆ ਜਿਹੜੇ ਤੁਹਾਡੇ ਸਾਹਮਣੇ ਬੋਰਡ ਤੇ ਲਿਖੇ ਗਿਆ। ਤੀਰਥ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਲਾਸ ਚੱਲਦੀ 'ਚ ਗੱਲ ਨਹੀਂ ਕਰਨੀ। ਕੱਕਾ, ਕੜਾ ਤੇ ਕੱਕਾ ਕਿਰਪਾਨ, ਦੋ ਇਹਨਾਂ ਦੇ ਪ੍ਰੋਨਾਂਸ ਲਿਖਤੇ, ਤੁਹਾਨੂੰ ਜਿਹੜਾ ਸੌਖਾ ਲੱਗਦਾ ਬੋਲੋ। ਕੱਕਾ ਹੱਥ ਵਿੱਚ ਕੜਾ ਪਾਇਆ ਤੇ ਇਹ ਜਿਹੜੀ ਕਿਰਪਾਨ ਆਪਾਂ ਪਹਿਨਦੇ, ਅੰਮ੍ਰਿਤਧਾਰੀ ਸਿੰਘ ਜਿਹੜੇ ਪਹਿਨਦੇ ਹਨ, ਸਿੰਘਣੀਆਂ। ਕੱਕਾ ਕੜਾ, ਕੱਕਾ ਕਿਰਪਾਨ। ਅਗਲਾ ਕਿਹੜਾ ਹੈ? ਖੱਖਾ। ਖੱਖਾ ਖੰਡਾ ਤੇ ਖੱਖਾ ਖਾਲਸਾ। ਖਾਲਸਾ ਵੀ ਜਿਵੇਂ ਤੀਰਥ ਸਿੰਘ ਕਹਿੰਦਾ ਕਿ ਖਾਲਸਾ ਵੀ ਸਹੀ ਆ, ਉਹ ਤੁਹਾਡੀ ਮਰਜ਼ੀ, ਤੁਸੀਂ ਕੋਈ ਵੀ ਮਤਲਬ ਯੂਜ਼ ਕਰ ਸਕਦੇ ਆ ਆਪਣਾ ਗੁਰਬਾਣੀ ਧਾਰਮਿਕ ਚਿੰਨ੍ਹਾਂ ਦੇ ਪ੍ਰਤੀ। ਗੱਗਾ ਗੁਰਦੁਆਰਾ ਔਰ ਗੁਰਬਾਣੀ। ਗੁਰਦੁਆਰਾ ਦੇ ਵਿੱਚ ਕੀ ਆ? ਗੁਰਬਾਣੀ ਚੱਲਦੀ ਆ, ਹਨਾ? ਜਾਂ ਜਿੱਥੇ ਗੁਰਬਾਣੀ ਆ ਉੱਥੇ ਗੁਰਦੁਆਰਾ। ਤੁਹਾਨੂੰ ਜਿੱਦਾਂ ਮਰਜ਼ੀ ਦਿਮਾਗ 'ਚ ਲਿਆਓ ਗੱਲ। ਗੱਗਾ ਦੋਵਾਂ ਅੱਖਰਾਂ ਵਰਤਿਆ ਜਾਣਾ ਕਿ ਗੱਗਾ ਗੁਰਦੁਆਰਾ। ਗੁਰਦੁਆਰੇ ਕੀ ਆ? ਗੁਰੂ ਗ੍ਰੰਥ ਸਾਹਿਬ ਆ। ਗੱਗੇ ਤੋਂ ਗੁਰੂ ਗ੍ਰੰਥ ਸਾਹਿਬ ਵੀ ਬਣ ਜਾਂਦਾ, ਜਾਂ ਕੱਲਾ ਗ੍ਰੰਥ ਵੀ ਲਿਖ ਸਕਦੇ। ਗੱਗਾ ਗ੍ਰੰਥ, ਗੱਗਾ ਗੁਰਬਾਣੀ ਤੇ ਗੱਗਾ ਗੁਰਦੁਆਰਾ, ਇਹ ਤਿੰਨੇ ਹੀ ਆ ਜਾਂਦੇ ਆ। ਅੱਗੇ ਕੀ ਹੈ? ਘੱਗਾ। ਘੱਗਾ ਘੋੜਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਘੋੜ ਸਵਾਰੀ ਦੀ ਸਿਖਲਾਈ ਦਿੱਤੀ। ਉਹਨਾਂ ਨੇ ਜਿੰਨੀਆਂ ਵੀ ਜੰਗਾਂ ਯੁੱਧਾਂ ਲੜੀਆਂ ਆਪਣੇ ਸਮੇਂ 'ਚ ਮੁਗਲਾਂ ਦੇ ਨਾਲ, ਉਹ ਘੋੜ ਸਵਾਰੀ ਨਾਲ ਹੀ ਲੜੀਆਂ। ਘੋੜੇ ਬੜੇ ਤਕੜੇ ਹੁੰਦੇ ਸੀ, ਇਸ ਕਰਕੇ ਘੋੜੇ ਦਾ ਬਹੁਤ ਮਹੱਤਵਪੂਰਨ ਯੋਗ ਆ, ਯੋਗਦਾਨ ਹੈ ਸਾਡੀ ਸਿੱਖੀ ਵਿੱਚ। ਸਾਡੇ ਗੁਰੂਆਂ ਨੇ ਘੋੜਾ ਇੱਕ ਇਮਾਨਦਾਰ ਜਾਨਵਰ ਆ, ਸੁਸ਼ੀਲ ਜਾਨਵਰ ਆ, ਆਪਣੇ ਮਾਲਕ ਦੀ ਸਦਾ ਹੀ ਰਾਖੀ ਕਰਦਾ, ਮਾਲਕ ਦੀ ਜਿੱਤ ਕਰਾਉਣ ਦਾ ਉਹ ਹਰ ਵੇਲੇ ਉਹਦੇ ਮਨ 'ਚ ਰਹਿੰਦਾ। ਭਾਵੇਂ ਉਹ ਜਾਨਵਰ ਆ, ਪਰ ਮਾਲਕ ਨੂੰ ਕਦੀ ਉਹ ਮਾਲਕ ਆਪਣੇ ਦਾ ਸਾਥ ਨਹੀਂ ਛੱਡਦਾ ਮਰਤੇ ਦਮ ਤੱਕ। ਇਸ ਕਰਕੇ ਆਪਾਂ ਘੱਗਾ ਘੋੜਾ ਹੀ ਲਿਆ, ਠੀਕ ਹੈ। ਘੱਗਾ ਘਾਹ ਵੀ ਆ ਸਕਦਾ ਸੀ ਕਿਉਂਕਿ ਘੋੜਾ ਘਾਹ ਖਾਂਦਾ, ਪਰ ਨਹੀਂ, ਆਪਾਂ ਘੱਗਾ ਘੋੜਾ ਮੇਨ ਜਿਹੜੀ ਚੀਜ਼ ਆ ਉਹ ਲੈਣੀ। ਅੱਗੇ ਆ ਗਿਆ ঙ। ਸਾਰੇ ਬੋਲੋ। ਕੱਲ੍ਹ ਦੱਸਿਆ ਸੀ ਨਾ ঙ। ਇਹ ਥੋੜੇ ਜਿਹੀ ਗੱਗੇ ਦੀ ਆਵਾਜ਼ ਉੱਤੇ ਬਿੰਦੀ ਲੈ ਕੇ ਲੈਣੀ ਆ, ਤਾਲੂ ਜ਼ਬਾਨ ਉੱਪਰ ਨੂੰ ਲਾ ਕੇ ਨਾਸਾਂ ਵਿੱਚ ਲਾ ਕੇ ঙ। ঙ ਵੈਸੇ ਪੰਜਾਬੀ ਕਾਇਦਿਆਂ ਦੇ ਵਿੱਚ ঙ ਖਾਲੀ ਹੈ, ਪਰ ਅਸੀਂ ਗੁਰਬਾਣੀ ਦੇ ਮੁਤਾਬਕ ਗੁਰਬਾਣੀ ਵਿੱਚ ঙ ਨਾਲ ਗਿਆਨੀ ਸ਼ਬਦ ਆਇਆ ਹੈ ਬਹੁਤ ਜਗ੍ਹਾ, ਇਸ ਕਰਕੇ ਦਾਸ ਨੇ ਗਿਆਨੀ ਲਿਖਿਆ, ঙ ਗਿਆਨੀ। ਹੁਣ ਆਪਾਂ ਦੁਬਾਰਾ ਸਾਰਾ ਇਹ ਰਿਪੀਟ ਕਰਦੇ ਹਾਂ। ਕੱਕਾ, ਕੱਕਾ, ਉੱਚੀ ਬੋਲੋ, ਕੱਕਾ, ਕੱਕਾ, ਖੱਖਾ, ਖੱਖਾ, ਬੜਾ, ਗੱਗਾ, ਗੱਗਾ ਤੇ ਗੱਗਾ
ਕੜਾ, ਕਿਰਪਾਨ, ਖੰਡਾ, ਖਾਲਸਾ, ਗੁਰਬਾਣੀ, ਗੁਰਦੁਆਰਾ, ਗੁਰੂ ਗ੍ਰੰਥ,
ਗ੍ਰੰਥ ਤੇ ਗੱਗਾ ਗੁਰੂ, ਚਾਰੇ ਹੀ ਆ ਜਾਂਦੇ ਗੱਗੇ ਨਾਲ। ਗੁਰਬਾਣੀ, ਗੁਰਦੁਆਰਾ, ਗੁਰੂ ਤੇ ਗ੍ਰੰਥ। ਘੱਗਾ,
ਘੋੜਾ,
ਨਈਆਂ, ਗਿਆਨੀ।
ਗਿਆਨੀ,
ਸ਼ਾਬਾਸ਼, ਇੱਥੋਂ ਤੱਕ ਸਮਝ ਆ ਗਈ? ਹੁਣ ਆਪਾਂ ਬਿਨਾਂ ਪੜ੍ਹਨ ਤੋਂ ਬੋਲਣਾ, ਤੁਸੀਂ ਸਾਰਿਆਂ ਨੇ ਬੋਲਣਾ, ਮੈਂ ਅਹ, ਮੈਂ ਨਹੀਂ ਬੋਲਣਾ, ਮੈਂ ਨਹੀਂ, ਤੁਸੀਂ ਕੱਕੇ ਤੋਂ ਦੋਵੇਂ ਬੋਲਣੇ ਅੱਖਰ ਜਿਹੜੇ ਆਪਾਂ ਸਿੱਖਿਆ, ਕੱਕਾ, ਖੰਡਾ, ਖਾਲਸਾ, ਗੁਰਬਾਣੀ, ਗੁਰਦੁਆਰਾ, ਗ੍ਰੰਥ ਤੇ ਗੁਰੂ, ਸਾਰੇ ਬੋਲਣੇ, ਕੋਈ ਵਿੱਚ ਛੱਡਿਓ ਨਾ, ਤੇ ਆਵਾਜ਼ ਇੱਕ ਆਉਣੀ ਚਾਹੀਦੀ ਸਾਰਿਆਂ ਦੀ। ਚਲੋ ਜੀ, ਸ਼ੁਰੂ ਕਰੋ।
ਕੱਕਾ ਕੜਾ, ਕੱਕਾ ਕਿਰਪਾਨ,
ਇੱਕੋ ਆਵਾਜ਼ ਚ।
ਖੱਖਾ ਖਾਲਸਾ, ਗੱਗਾ ਗੁਰਬਾਣੀ, ਗੱਗਾ ਗੁਰਦੁਆਰਾ, ਗੱਗਾ ਗ੍ਰੰਥ, ਗੱਗਾ ਗੁਰੂ, ਗੱਗਾ ਘੋੜਾ, ਨਈਆ ਗਿਆਨੀ।
ਸ਼ਾਬਾਸ਼।